SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਮੈਂ ਖਬਰਾਂ ਲੈ ਕੇ ਹਾਜ਼ਰ ਹਾਂ ਤੇ ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਦਿੱਲੀ ਦੀ ਗੱਲ ਕਰਦੇ ਹਾਂ ਜੀ। ਰੇਖਾ ਗੁਪਤਾ ਨੇ ਮੁੱਖ ਮੰਤਰੀ ਵਜੋਂ ਚੁੱਕ ਲਈ ਹੈ ਜੀ ਸਹੁੰ ਤੇ ਉਧਰ ਸਿਰਸਾ ਹੋਰੀ ਵੀ ਕਹਿੰਦੇ ਕੈਬਨਿਟ ਮੰਤਰੀ ਬਣ ਗਏ ਨੇ।
ਹਾਂ ਬਿਲਕੁਲ ਜੀ, ਬਿਲਕੁਲ ਸਹੁੰ ਚੁੱਕ ਲਈ ਗਈ ਹੈ ਜੀ। ਕੱਲ 7 ਜਣਿਆਂ ਨੇ ਸਹੁੰ ਚੁੱਕੀ ਆ, ਮੁੱਖ ਮੰਤਰੀ ਸਮੇਤ, ਤੇ ਕੁੱਲ 7 ਜਣਿਆਂ ਨੇ ਸਹੁੰ ਚੁੱਕੀ ਆ। ਰੇਖਾ ਗੁਪਤਾ ਨੇ ਮੁੱਖ ਮੰਤਰੀ ਦੇ ਤੌਰ ਦੇ ਉੱਤੇ, ਮਨਜਿੰਦਰ ਸਿੰਘ ਸਿਰਸਾ ਨੇ ਤੇ ਬਾਕੀ ਕਈ ਹੋਰਨਾਂ ਦੇ ਵੱਲੋਂ ਵੀ ਸਹੁੰ ਚੁੱਕੀ ਗਈ ਆ। ਤੇ ਸਭ ਦੇ ਕੋਲੇ ਹੁਣ ਵੱਖੋ ਵੱਖਰੇ ਮਹਿਕਮੇ ਆ। 8 ਮਹਿਕਮੇ ਜਿਹੜੇ ਉਹ ਰੇਖਾ ਗੁਪਤਾ ਨੇ ਆਪਣੇ ਕੋਲੇ ਰੱਖੇ ਆ। 5 ਮਹਿਕਮੇ ਜਿਹੜੇ ਉਹ ਪ੍ਰਵੇਸ਼ ਵਰਮਾ ਦੇ ਕੋਲੇ ਆ, ਜਿਹੜੇ ਕਿ ਡਿਪਟੀ ਸੀਐਮ ਆ, PWD department ਵੀ ਉਹਨਾਂ ਦੇ ਕੋਲੇ ਆ। ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹਨਾਂ ਨੇ ਕੱਲ ਆਪਣਾ ਕਾਰਜਭਾਰ ਸਾਂਭ ਲਿਆ। ਜਦੋਂ ਹੁਣ ਕੱਲ ਸਹੁੰ ਚੁੱਕ ਲਈ ਤੇ ਨਾਲ ਦੀ ਨਾਲ ਜਿਹੜੀ ਸਾਰੀ ਵਜ਼ਾਰਤ ਆ ਇਹ ਪਹੁੰਚੀ ਸੀਗੀ ਕੱਲ ਯਮੁਨਾ ਘਾਟ ਦੇ ਉੱਤੇ। ਯਮੁਨਾ ਨਦੀ ਦੇ ਉੱਤੇ ਪਹੁੰਚ ਕੇ ਇਹਨਾਂ ਨੇ ਆਰਤੀ ਕੀਤੀ ਆ। ਉੱਥੇ ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਾਡਾ ਪਹਿਲ ਪਲਕੜਾ ਕੰਮ ਇਹ ਆ ਕਿ ਅਸੀਂ ਯਮੁਨਾ ਦੀ ਸਫਾਈ ਕਰਨੀ ਆ। ਇਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਯਮੁਨਾ ਦੀ ਪਵਿੱਤਰਤਾ ਨੂੰ ਬਰਕਰਾਰ ਰੱਖਾਂਗੇ ਤੇ ਯਮੁਨਾ ਦੇ ਲਈ ਆਪਾਂ ਆਹ ਵੀ ਕੁਛ ਕਰਨਾ, ਆਹ ਵੀ ਕੁਛ ਕਰਨਾ। ਚਲੋ ਉਹਨਾਂ ਨੇ ਬੜਾ ਕੁਛ ਉੱਥੇ ਕਿਹਾ, ਬਹੁਤ ਵਧੀਆ ਗੱਲ ਹੈ ਜੀ, ਯਮੁਨਾ ਦੀ ਸਫਾਈ ਹੋਣੀ ਚਾਹੀਦੀ। ਮੈਂ ਕੱਲ ਇਹ ਵੀ ਸੋਚਦਾ ਸੀ, ਮੈਂ ਕਿਹਾ ਜੀ ਦੇਖੋ ਉਹਨਾਂ ਨੇ ਯਮੁਨਾ ਦੀ ਸਫਾਈ ਦਾ ਕੰਮ ਕਿਹਾ, ਉਹਨਾਂ ਨੇ ਇਹ ਗੱਲ ਕਹੀ ਜੀ ਕਿ ਯਮੁਨਾ ਨੂੰ ਅਸੀਂ ਇਸ ਤਰੀਕੇ ਨਾਲ ਕਰਨਾ, ਤੇ ਇਹਨਾਂ ਨੇ ਪਹਿਲੇ ਹੀ ਸੱਟੇ ਸਹੁੰ ਚੁੱਕਣ ਤੋਂ ਬਾਅਦ ਤੇ ਇਹ ਯਮੁਨਾ ਦੇ ਨਦੀ ਦੇ ਉੱਤੇ ਪਹੁੰਚੇ ਆ। ਤੇ ਮੈਂ ਕਿਹਾ ਜੀ Punjab ਦੇ ਲੀਡਰ ਵੀ ਇਕੱਠੇ ਹੋ ਕੇ ਕਦੇ ਨਾਲਿਆਂ ਦੇ ਉੱਤੇ ਪਹੁੰਚਣ, ਬੁੱਢੇ ਨਾਲੇ ਤੇ ਆ ਜਾਣ, ਕਦੇ ਸਤਲੁਜ ਦਰਿਆ ਤੇ ਪਹੁੰਚਣ, ਕਦੇ ਬਿਆਸ ਤੇ ਪਹੁੰਚਣ, ਪਤਾ ਲੱਗੇ ਇਹਨਾਂ ਨੂੰ ਵੀ ਭਾਈ ਇੱਥੇ ਹਾਲਾਤ ਕੀ ਬਣੇ ਪਏ ਆ, ਇੱਥੇ ਸਭ ਕੁਝ ਠੀਕ ਆ ਕਿ ਨਹੀਂ ਠੀਕ। ਇਹਨਾਂ ਨੂੰ ਵੀ ਮਾੜਾ ਮੋਟਾ ਇਸ ਤਰੀਕੇ ਦਾ ਉੱਦਮ ਕਰਨਾ ਚਾਹੀਦਾ। ਖੈਰ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਹੁਣ ਸਾਰਾ ਕੰਮਕਾਜ ਆ ਜਿਹੜਾ ਉਹ ਇਹਨਾਂ ਨੇ ਸਾਂਭ ਲੈਣਾ, ਇਹਨਾਂ ਨੇ ਕੰਮਕਾਜ ਕਿਵੇਂ ਚਲਾਉਣਾ ਇਹ ਵਕਤ ਬਿਆਨ ਕਰੂਗਾ। ਪਰ ਇੰਨੀ ਗੱਲ ਜ਼ਰੂਰ ਆ ਵੀ ਐਤਕੀ ਬੀਜੇਪੀ ਆ ਜਿਹੜੀ ਉਹ ਬਾਗੀਆਂ ਪਾਉਂਦੀ ਆ, ਉਹਨਾਂ ਨੂੰ ਇੰਨੀ ਵੱਡੀ ਜਿੱਤ ਮਿਲੀ ਆ ਅਣਕਿਆਸੀ 27 ਸਾਲਾਂ ਬਾਅਦ ਕਿ ਉਹਨਾਂ ਦੇ ਚਾਅ ਹਲੇ ਤੱਕ ਮੁੱਕ ਨਹੀਂ ਰਹੇ, ਚਾਅ ਹਲੇ ਤੱਕ ਸਾਂਭੇ ਨਹੀਂ ਜਾ ਰਹੇ। ਤੇ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਮੌਕਾ ਮਿਲਿਆ ਯਾਨੀ ਕਿ ਰੇਖਾ ਗੁਪਤਾ ਜਿੰਦਲ ਨੂੰ, ਤੇ ਇਹ ਵੀ ਇੱਕ ਬਹੁਤ ਵੱਡੀ ਗੱਲ ਹੈਗੀ ਆ। ਸੋ ਪਤਾ ਲੱਗਾ ਜੀ ਕੱਲ ਕੇਜਰੀਵਾਲ ਤੇ ਆਤਿਸ਼ੀ ਦੋਵੇਂ ਨਹੀਂ ਪਹੁੰਚੇ ਸਹੁੰ ਚੁੱਕ ਸਮਾਗਮ ਦੇ ਵਿੱਚ, ਤੇ ਬਾਕੀ ਜਿਹੜੇ 21-22 ਸੂਬਿਆਂ ਦੇ ਮੁੱਖ ਮੰਤਰੀ ਪਹੁੰਚੇ ਸੀ, ਡਿਪਟੀ ਸੀਐਮ ਪਹੁੰਚੇ ਸੀ। ਉੱਥੇ ਪਤਾ ਲੱਗਾ ਜੀ ਕਿ ਕਈ ਸੂਬਿਆਂ ਦੇ ਹੋਰ ਵੱਡੇ ਨੇਤਾ ਵੀ ਪਹੁੰਚੇ ਆ।
ਤੇ ਬੀਜੇਪੀ ਦੇ ਕੇਂਦਰੀ ਮੰਤਰੀ ਵੀ ਕਈ ਸੀਗੇ ਉੱਥੇ। ਸੋ ਕਹਿਣ ਦਾ ਭਾਵ ਇਹ ਜੀ ਕਿ ਵੱਡਾ ਕੱਲ੍ਹ ਸਹੁੰ ਚੁੱਕ ਸਮਾਗਮ ਰੱਖਿਆ ਗਿਆ ਸੀਗਾ। ਸੋ ਬਹੁਤ ਵਧੀਆ ਗੱਲ ਹੈ ਜੀ, ਚਲੋ ਮੁਬਾਰਕਾਂ ਇਹਨਾਂ ਨੂੰ ਬੜੀਆਂ ਵੀ ਭਾਈ ਇਹਨਾਂ ਨੂੰ ਇੰਨਾ ਵੱਡਾ ਮੌਕਾ ਮਿਲਿਆ। ਤੇ ਹੁਣ ਵਕਤ ਦੱਸੂਗਾ ਜੀ ਕਿ ਆਪਦਾ ਕੰਮਕਾਜ ਕਿਵੇਂ ਕਰਦੇ ਆ, ਇਹ ਕਿਸ ਤਰੀਕੇ ਦੇ ਨਾਲ ਅੱਗੇ ਤੋਂ ਅੱਗੇ ਆਪਣਾ ਕੰਮਕਾਜ ਵਧਾਉਂਦੇ ਆ। ਪਰ ਅਸੀਂ ਕਾਮਨਾ ਕਰਦੇ ਹਾਂ ਵੀ ਬਹੁਤ ਸੋਹਣਾ ਕੰਮ ਹੋਵੇ, ਜਿਹੜੇ ਜਿਹੜੇ ਕੰਮ ਕੇਜਰੀਵਾਲ ਤੋਂ ਨਹੀਂ ਹੋਏ ਉਹ ਇਹ ਪਹਿਲ ਦੇ ਆਧਾਰ ਦੇ ਉੱਤੇ ਕਰਨ ਤੇ ਗੱਲਾਂ ਬਾਤਾਂ ਦੇ ਨਾਲ ਨਾ ਕਰਨ, ਪ੍ਰੈਕਟੀਕਲ ਤੌਰ ਦੇ ਉੱਤੇ ਵੀ ਕਰਕੇ ਦਿਖਾਉਣ ਜੀ।
ਜੀ ਬਿਲਕੁਲ ਸਹੀ ਹੈ ਤੁਹਾਡੀ ਗੱਲ ਜੀ ਕਿ ਪ੍ਰੈਕਟੀਕਲ ਤੌਰ ਦੇ ਉੱਪਰ ਵੀ ਕੰਮ ਹੋਣਾ ਚਾਹੀਦਾ ਹੈ। ਖੈਰ Punjab ਦੀ ਗੱਲ ਕਰਦੇ ਹਾਂ ਜੀ, Punjab ਦੇ ਵਿੱਚ ਕਹਿੰਦੇ ਕਿ ਟਰੈਵਲ ਏਜੰਟਸ ਦੇ ਖਿਲਾਫ ਪਰਚੇ ਜਿਹੜੇ ਉਹ ਜਾਰੀ ਨੇ ਤੇ 3 ਏਜੰਟ ਜਿਹੜੇ ਉਹ ਗ੍ਰਿਫਤਾਰ ਵੀ ਕਰ ਲਏ ਨੇ।
ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਨਾ ਟਰੈਵਲ ਏਜੰਟਾਂ ਦੇ ਖਿਲਾਫ ਪਰਚੇ ਜਾਰੀ ਆ ਤੇ ਪਰਚੇ ਲਗਾਤਾਰ ਜਾਰੀ ਆ ਤੇ Punjab ਦੇ ਵਿੱਚ ਕਹਿੰਦੇ ਵੀ ਕੁਝ ਕੁ ਏਜੰਟ ਗ੍ਰਿਫਤਾਰ ਵੀ ਕੀਤੇ ਗਏ ਆ ਤੇ ਸ਼ਾਇਦ ਹਾਲੇ ਹੋਰ ਵੀ ਕੀਤੇ ਜਾਣੇ ਆ ਵੱਡੀ ਗਿਣਤੀ ਦੇ ਵਿੱਚ। ਤੇ ਕਿਉਂਕਿ ਉਹ ਕਹਿੰਦੇ ਜੀ ਕਿ ਅਸੀਂ ਉਹਨਾਂ ਲੋਕਾਂ ਨੂੰ ਬਖਸ਼ਣਾ ਨਹੀਂ ਜਿਹੜੇ ਲੋਕਾਂ ਦੇ ਵੱਲੋਂ ਹੁਣ ਤੱਕ ਲੋਕਾਂ ਦੇ ਹੱਕਾਂ ਨੂੰ ਮਾਰਿਆ ਗਿਆ, ਜਿਹੜੇ ਲੋਕਾਂ ਦੇ ਹਾਲੇ ਤੱਕ ਲੋਕਾਂ ਦੀ ਬਰਬਾਦੀ ਦਾ ਕਾਰਨ ਬਣੇ ਜਿਹੜੇ ਕੁੱਲ ਮਿਲਾ ਕੇ। ਸੋ ਪਤਾ ਲੱਗਾ ਜੀ ਕਿ ਇਹ ਏਜੰਟਾਂ ਦੀ ਫੜੋ ਫੜੀ ਜਾਰੀ ਹੈ। ਪਰ ਕੱਲ੍ਹ ਮੈਂ ਇੱਕ ਰਿਪੋਰਟ ਪੜ੍ਹ ਕੇ ਹੈਰਾਨ ਰਹਿ ਗਿਆ। ਮੰਨੂ ਮਾਛੀ ਪਿੰਡ ਹੈ ਇੱਕ, ਇਹ ਪਿੰਡ ਹੈਗਾ ਜੀ ਫਿਰੋਜ਼ਪੁਰ ਦੇ ਵੱਲ। ਇਸ ਪਿੰਡ ਦੇ ਵਿੱਚ ਜੋ ਕੁਝ ਹੋਇਆ ਮੈਂ ਦੰਗ ਰਹਿ ਗਿਆ ਵੀ ਭਾਈ ਇਸ ਤਰੀਕੇ ਦੇ ਨਾਲ ਵੀ ਲੁੱਟ ਖੋਹ ਹੁੰਦੀ ਬੰਦੇ ਦੀ, ਕਿਉਂਕਿ ਉੱਥੇ ਇੱਕ ਏਜੰਟ ਦੇ ਵੱਲੋਂ ਇੱਕ ਮੁੰਡੇ ਨੂੰ ਲਵਲੀ ਨੂੰ ਭੇਜਣ ਦੇ ਲਈ, ਲਵਲੀ ਨਾਂ ਦਾ ਮੁੰਡਾ, ਉਹਨੂੰ ਭੇਜਣ ਦੇ ਵਾਸਤੇ ਉਹਨੇ 2 ਏਕੜ ਜ਼ਮੀਨ ਆਪਣੇ ਨਾਂ ਦੇ ਉੱਤੇ ਕਰਵਾ ਲਈ। ਉਹ 2 ਏਕੜ ਜ਼ਮੀਨ ਆਪਣੇ ਨਾਂ ਤੇ ਕਰਵਾ ਲਈ, ਦੋ ਹੀ ਕੁੱਲ ਇਹਨਾਂ ਦੇ ਕੋਲੇ ਜ਼ਮੀਨ ਸੀਗੀ ਜੀ ਕਿੱਲੇ, ਤੇ ਹੁਣ ਉਹਨਾਂ ਦੇ ਕੋਲੇ ਜ਼ਮੀਨ ਦਾ ਇੱਕ ਓਰਾ ਵੀ ਨਹੀਂ, ਇੱਕ ਮਰਲਾ ਵੀ ਨਹੀਂ ਆ, ਉਹਨਾਂ ਕੋਲੇ ਇੱਕ ਗਿੱਠ ਵੀ ਜ਼ਮੀਨ ਨਹੀਂ ਆ, ਕਿਉਂਕਿ ਮੁੰਡਾ ਤਾਂ ਹੁਣ ਮੈਕਸੀਕੋ ਬਾਰਡਰ ਤੋਂ ਵਾਪਸ ਭੇਜਤਾ ਤੇ ਨਾ ਉਹ ਅੱਗੇ ਜੋਗੇ ਰਹੇ ਨਾ ਪਿੱਛੇ ਜੋਗੇ ਰਹੇ, ਹੁਣ ਰੋਟੀ ਖਾਣ ਨੂੰ ਦਾਣੇ ਹੈ ਨਹੀਂ ਗੇ। ਸੋ ਇਸ ਕਰਕੇ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਤੇ ਮੰਗ ਕੀਤੀ ਹੈ ਜੀ ਇਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਚਲੋ ਪੁਲਿਸ ਕੀ ਕਾਰਵਾਈ ਕਰਦੀ ਆ ਇਹ ਤਾਂ ਵੇਹਨੇ ਆ, ਪਰ Punjab ਦੇ ਲੋਕਾਂ ਨੂੰ ਭਾਈ ਆਪ ਬਚਣਾ ਚਾਹੀਦਾ। ਏਜੰਟ ਤੁਹਾਡੇ ਘਰਾਂ ਦੇ ਵਿੱਚ ਨਹੀਂ ਆਉਂਦੇ, ਤੁਸੀਂ ਆਪ ਏਜੰਟਾਂ ਕੋਲੇ ਚੱਲ ਕੇ ਜਾਂਦੇ ਹੋ। ਏਜੰਟ ਤੁਹਾਨੂੰ ਇਹ ਨਹੀਂ ਕਹਿੰਦੇ ਜੀ ਕਿ ਮੈਨੂੰ ਪੈਸੇ ਫੜਾਓ, ਤੁਸੀਂ ਆਪ ਪੈਸੇ ਫੜਾਉਣ ਵਾਸਤੇ ਜਾਂਦੇ ਹੋ। ਸੋ ਇਸ ਕਰਕੇ ਆਪਾਂ ਨੂੰ ਆਪ ਜ਼ਿੰਦਗੀ ਦੇ ਵਿੱਚ ਗਲਤ ਫੈਸਲੇ ਲੈਣ ਤੋਂ ਗੁਰੇਜ਼ ਕਰਨਾ ਚਾਹੀਦਾ, ਜਿਹੜੇ ਕਿ ਅਸੀਂ ਗੁਰੇਜ਼ ਨਹੀਂ ਕੀਤਾ ਤੇ ਅੱਜ ਆਪਣੇ ਨਾਲ ਆਹ ਸਾਰਾ ਕੁਝ ਹੋ ਰਿਹਾ। ਖੈਰ ਪੁਲਿਸ ਨੇ ਗੱਲ ਕਹੀ ਹੈ ਕਿ ਏਜੰਟ ਅਸੀਂ ਕਈ ਫੜ ਲਏ ਆ ਤੇ ਲਗਾਤਾਰ ਕਈਆਂ ਦੇ ਉੱਤੇ ਪਰਚੇ ਦਰਜ ਕੀਤੇ ਜਾ ਰਹੇ ਆ। ਉਹ ਕਹਿੰਦੇ ਜੀ ਕਈਆਂ ਨੂੰ ਅਸੀਂ ਚੱਕ ਲਿਆ ਤੇ ਕਈਆਂ ਨੂੰ ਅਸੀਂ ਚੱਕਣਾ। ਕਈ ਏਜੰਟ ਅੰਡਰਗਰਾਊਂਡ ਹੋ ਗਏ ਆ, ਕਈ ਏਜੰਟ ਮੇਰਾ ਖਿਆਲ ਬਾਹਰ ਬੂਰ ਵੀ ਭੱਜ ਗਏ ਹੋਣੇ ਜਾਂ ਹੋਰ ਸੂਬਿਆਂ ਦੇ ਵਿੱਚ ਪਹੁੰਚ ਗਏ ਹੋਣੇ ਆ। ਸੋ ਇਸ ਤਰੀਕੇ ਦੇ ਵੇਰਵੇ ਵੀ ਹੈਗੇ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਵੀ ਇੱਕ ਵੀਡੀਓ ਜਿਹੜੀ ਬਹੁਤ ਵਾਇਰਲ ਹੋ ਰਹੀ ਹੈ ਜੀ, ਕਹਿੰਦੇ ਕਿ ਬਾਦਲਾਂ ਦੇ ਖਿਲਾਫ ਮੋਰਚਾ ਖੋਲ੍ਹਤਾ ਜੀ ਗਿਆਨੀ ਜੀ ਨੇ।
ਹਾਂ ਬਿਲਕੁਲ ਜੀ, ਫਿਲਹਾਲ ਤਾਂ ਉਹਨਾਂ ਨੇ ਬਾਦਲਾਂ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਤੇ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ ਵੀ ਲਗਾਤਾਰ ਵੱਖ-ਵੱਖ ਪੰਥਕ ਆਗੂ ਆ ਜਿਹੜੇ ਇੱਕ ਦੂਜੇ ਦੇ ਖਿਲਾਫ ਤੇ ਇਸ ਵੇਲੇ ਮੈਦਾਨ ਦੇ ਵਿੱਚ ਨਿੱਤਰੇ ਹੋਏ ਆ। ਕੱਲ੍ਹ ਵਿਰਸਾ ਸਿੰਘ ਵਲਟੋਹਾ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਪ੍ਰੈਸ ਕਾਨਫਰੰਸ ਕੀਤੀ ਆ ਤੇ ਗਿਆਨੀ ਹਰਪ੍ਰੀਤ ਸਿੰਘ ਆ ਜਿਹੜੇ ਉਹਨਾਂ ਨੇ ਇੱਕ ਸਮਾਗਮ ਦੇ ਵਿੱਚ ਬਾਦਲਾਂ ਦੇ ਉੱਤੇ ਤੇ ਬਾਕੀ ਵੱਖ-ਵੱਖ ਤਰੀਕਿਆਂ ਦੇ ਉੱਤੇ ਸਵਾਲ ਖੜ੍ਹੇ ਕੀਤੇ ਆ। ਮੇਰਾ ਤਾਂ ਸਵਾਲ ਸਿਰਫ ਇੰਨਾ ਹੀ ਆ, ਨਾ ਆਪਾਂ ਉੱਧਰਲੀ ਧਿਰ ਦੇ ਨਾ ਉੱਧਰਲੀ ਧਿਰ ਦੇ ਆ, ਵੀ ਇਹਨਾਂ ਗੱਲਾਂ ਤੋਂ ਬਾਅਦ ਆਮ ਲੋਕਾਂ ਦੇ ਮਨਾਂ ਉੱਤੇ, ਆਮ ਸਿੱਖਾਂ ਦੇ ਮਨਾਂ ਦੇ ਉੱਤੇ ਕੀ ਅਸਰ ਪੈਂਦਾ ਤੇ ਕੀ ਜਿਹੜੀ ਇਹ ਭਰੋਸੇਯੋਗਤਾ ਬਚੀ ਰਹੂਗੀ ਜਿਹੜੀ ਜਥੇਦਾਰਾਂ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਹੁੰਦੀ ਸੀ ਜਾਂ ਅਕਾਲੀ ਆਗੂਆਂ ਦੇ ਪ੍ਰਤੀ ਹੁੰਦੀ ਸੀ ਜਾਂ ਪ੍ਰਧਾਨਾਂ ਦੇ ਬਾਬਤ ਹੁੰਦੀ ਸੀ। ਮੈਨੂੰ ਲੱਗਦਾ ਵੀ ਇਹ ਨਾ ਭਰੋਸਾ ਤੋੜਨ ਵਾਲੀ ਗੱਲ ਆ, ਭਰੋਸਾ ਤਿੜਕ ਰਿਹਾ ਲਗਾਤਾਰ, ਲੋਕ ਆ ਜਿਹੜੇ ਉਹ ਆਵਾਜ਼ਾਰੀ ਦੇ ਵਿੱਚ ਜਾ ਰਹੇ ਲਗਾਤਾਰ। ਖੈਰ, ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਆ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਵੀ ਇਸ ਵੇਲੇ ਮੈਦਾਨ ਦੇ ਵਿੱਚ ਨਿੱਤਰ ਕੇ ਆਉਣ ਦੀ ਲੋੜ ਆ। ਇਸ ਵੇਲੇ ਲੋੜ ਇਸ ਗੱਲ ਦੀ ਹੈ ਜੀ ਕਿ ਅਸੀਂ ਮੈਦਾਨ ਦੇ ਵਿੱਚ ਆ ਜਾਈਏ ਤੇ ਜਿਹੜੇ ਲੋਕਾਂ ਨੇ ਪੰਥ ਦੇ ਉੱਤੇ ਕਬਜ਼ਾ ਕੀਤਾ, ਜਿਹੜੇ ਲੋਕਾਂ ਨੇ ਆਪਦੀਆਂ ਮਨ ਆਈਆਂ ਕੀਤੀਆਂ, ਇਹਨਾਂ ਲੋਕਾਂ ਨੂੰ ਆਪਾਂ ਸਬਕ ਸਿਖਾ ਦਈਏ। ਮਤਲਬ ਇਹ ਜੀ ਕਿ ਨੰਗੇ ਚਿੱਟੇ ਤੌਰ ਦੇ ਉੱਤੇ ਬਾਦਲਾਂ ਦੇ ਵਿਰੋਧ ਦੇ ਉੱਤੇ ਆ, ਸ਼੍ਰੋਮਣੀ ਅਕਾਲੀ ਦਲ ਦੀਆਂ ਭਰਤੀਆਂ ਦੇ ਉੱਤੇ ਸਵਾਲ ਖੜ੍ਹੇ ਕਰ ਰਹੇ ਆ। ਉਹ ਕਹਿ ਰਹੇ ਜੀ ਕਿ ਕਿਸ ਤਰੀਕੇ ਨਾਲ ਜਥੇਦਾਰ ਰੱਖੇ ਜਾਂਦੇ, ਕਿਸ ਤਰੀਕੇ ਨਾਲ ਲਾਹੇ ਜਾਂਦੇ ਆ, ਜਿਹੜੀਆਂ ਸੱਚੀਆਂ ਗੱਲਾਂ ਕਰਦੇ ਆ ਤੇ ਉਹਨਾਂ ਲੋਕਾਂ ਦੇ ਨਾਲ ਆਹ ਕੁਝ ਹੁੰਦਾ, ਆਹ ਕੁਝ ਹੁੰਦਾ, ਉਹ ਇਸ ਤਰੀਕੇ ਦੇ ਵੇਰਵੇ ਪੇਸ਼ ਕਰ ਰਹੇ ਆ। ਵੇਹਨੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਫਿਲਹਾਲ ਇੱਕ ਅਜੀਬ ਜਿਹਾ ਮਾਹੌਲ ਬਣਿਆ ਪਿਆ ਵੀ ਕੋਈ ਕਿਸੇ ਦੇ ਬਾਰੇ ਕੁਝ ਕਹੀ ਜਾਂਦਾ, ਕੋਈ ਕਿਸੇ ਦੇ ਬਾਰੇ ਕਹੀ ਜਾਂਦਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ ਕਹਿੰਦੇ ਕਿ ਕਮੇਟੀ ਨੇ ਵੀ ਅਕਾਲ ਤਖਤ ਸਕੱਤਰੇਤ ਦੇ ਵਿੱਚ ਭਰਤੀ ਬਾਰੇ ਰਿਪੋਰਟ ਜਿਹੜੀ ਹੈ ਉਹ ਸੌਂਪ ਦਿੱਤੀ ਹੈ ਜੀ।
ਦੇਖੋ ਜੀ, ਆਪਾਂ ਪਿਛਲੇ ਦਿਨੀ ਗੱਲ ਕੀਤੀ ਸੀ ਵੀ ਜਿਹੜੀ 7 ਮੈਂਬਰੀ ਕਮੇਟੀ ਹੈ ਨਾ, ਉਹ 7 ਮੈਂਬਰੀ ਕਮੇਟੀ ਦੇ ਵਿੱਚੋਂ 2 ਤਾਂ ਘਿਰ ਗਏ, ਰਹਿ ਗਈ ਇਹ 5 ਮੈਂਬਰੀ ਕਮੇਟੀ। ਜਿਹੜੇ 2 ਘਿਰ ਗਏ ਉਹਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੈ ਤੇ ਨਾਲ ਦੂਜੇ ਨੰਬਰ ਦੇ ਉੱਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਆ। ਇਹ 7 ਮੈਂਬਰੀ ਕਮੇਟੀ ਜਿਹੜੀ ਕਿ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਗਈ ਸੀ, ਜਿਹਦੇ ਬਾਰੇ ਐਲਾਨ ਜਥੇਦਾਰ ਸਾਹਿਬਾਨ ਨੇ ਕੀਤਾ ਸੀ ਜਦੋਂ ਅਕਾਲੀ ਆਗੂ ਉੱਥੇ ਧਾਰਮਿਕ ਸਜ਼ਾ ਭੁਗਤਣ ਆਏ ਸੀਗੇ, ਜਦੋਂ ਸਜ਼ਾ ਸੁਣਾਈ ਗਈ ਆ, ਉਦੋਂ ਐਡਵੋਕੇਟ ਧਾਮੀ ਦੀ ਅਗਵਾਈ ਦੇ ਵਿੱਚ 7 ਮੈਂਬਰੀ ਕਮੇਟੀ ਦਾ ਐਲਾਨ ਕੀਤਾ ਸੀ ਵੀ ਭਾਈ ਇਹ ਕਮੇਟੀ ਅਕਾਲੀ ਦਲ ਦੀ ਭਰਤੀ ਮੁਹਿੰਮ ਸ਼ੁਰੂ ਕਰਵਾਊਗੀ। ਪਰ ਇਹਨਾਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਬੇਰਾ ਵੱਟੇ ਦੀ ਪੁੱਛਿਆ। ਇਸ ਕਰਕੇ ਇਸ ਕਮੇਟੀ ਦੇ ਮੈਂਬਰ ਆਵਾਜ਼ਾਰ ਆ। ਇਹਦੇ ਕਰਕੇ ਜਦੋਂ ਦਬਾਅ ਬਣਿਆ, ਆਲੇ ਦੁਆਲੇ ਦਬਾਅ ਬਣਿਆ, ਤੇ ਫਿਰ ਐਡਵੋਕੇਟ ਧਾਮੀ ਹੋਰਾਂ ਨੇ ਤੇ ਆਪਣੀ ਕਮੇਟੀ ਮੈਂਬਰ ਤੋਂ ਅਸਤੀਫਾ ਦਿੱਤਾ। ਲਓ ਜੀ, ਹੁਣ ਉਸ ਤੋਂ ਬਾਅਦ ਅਗਲੀ ਗੱਲ ਆ ਗਈ। ਅਗਲੀ ਗੱਲ ਇਹ ਹੈ ਜੀ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ ਵੀ ਅਸਤੀਫਾ ਦਿੱਤਾ। ਪਿਛਲੇ ਦਿਨੀ 5 ਮੈਂਬਰਾਂ ਨੇ ਹੀ ਪਟਿਆਲਾ ਦੇ ਵਿੱਚ ਮੀਟਿੰਗ ਕੀਤੀ ਸੀ। ਉਸ ਦਿਨ ਬਡੂੰਗਰ ਹੋਰੀ ਵੀ ਨਹੀਂ ਗਏ ਸੀ, ਧਾਮੀ ਹੋਰੀ ਵੀ ਨਹੀਂ ਗਏ ਸੀ। ਉਹ ਕਹਿੰਦੇ ਵੀ ਆਪਾਂ ਤੋਂ ਅਸਤੀਫਾ ਦਿੱਤਾ। ਇਹ ਹੁਣ 5 ਮੈਂਬਰੀ ਕਮੇਟੀ ਨੇ ਆਪਣੀ ਰਿਪੋਰਟ ਬਣਾ ਕੇ ਅਕਾਲ ਤਖਤ ਸਾਹਿਬ ਦੇ ਸਕੱਤਰਤ ਦੇ ਉੱਤੇ ਸੌਂਪੀ ਆ।
ਅਕਾਲ ਤਖਤ ਸਾਹਿਬ ਦੇ ਸਕੱਤਰਤ ਦੇ ਉੱਤੇ ਭੇਜੀ ਆ ਵੀ ਭਾਈ ਹਾਲਾਤ ਇਹ ਆ, ਪਰਿਸਥਿਤੀਆਂ ਇਹ ਆ, ਸਾਨੂੰ ਪੁੱਛਿਆ ਕਿ ਨਹੀਂ ਪੁੱਛਿਆ ਇਹਨਾਂ ਨੇ ਭਰਤੀ ਮੁਹਿੰਮ ਸ਼ੁਰੂ ਕਰਨ ਵੇਲੇ, ਕਿਉਂਕਿ ਇਹ ਤਾਂ ਕਹਿੰਦੇ ਵੀ ਅਸੀਂ ਭਰਤੀ ਮੁਹਿੰਮ ਦੇ ਵਿੱਚ ਬਹਿ ਜਾ ਬਹਿ ਜਾ ਕਰਵਾਤੀ, ਉਹ ਕਹਿੰਦੇ ਵੀ ਭਾਈ ਸਾਨੂੰ ਭਰਤੀ ਕਰਨ ਵੇਲੇ ਕਿਸੇ ਨੇ ਪੁੱਛਿਆ ਦੱਸਿਆ ਨਹੀਂ ਹੈਗਾ। ਸੋ ਇਸ ਤਰੀਕੇ ਦੇ ਵੇਰਵੇ ਹੈਗੇ ਆ। ਲੋੜ ਇਸ ਵਕਤ ਇਸ ਗੱਲ ਦੀ ਆ ਕਿ ਭਾਈ ਜਿਹੜੇ ਵੀ ਝੇੜੇ ਆ ਉਹ ਖਤਮ ਕਰਕੇ ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ, ਸਿੱਖੀ ਦੀ ਚੜ੍ਹਦੀ ਕਲਾ ਦੇ ਲਈ ਕੰਮ ਕੀਤਾ ਜਾਵੇ। ਮੈਂ ਨਾ ਕੱਲ੍ਹ ਇਹ ਸੋਚਦਾ ਸੀ, ਮੈਂ ਕਿਹਾ ਯਾਰ ਦੇਖੋ ਜਿਵੇਂ ਸਾਡੇ ਆਗੂ ਆਪਸ ਦੇ ਵਿੱਚ ਲੜੀ ਜਾਂਦੇ ਆ, ਪ੍ਰਧਾਨ ਵੀ ਭਿੜੀ ਜਾਂਦੇ ਆ, ਜਥੇਦਾਰ ਵੀ ਭਿੜੀ ਜਾਂਦੇ ਆ, ਸੰਪਰਦਾਵਾਂ ਵਾਲੇ ਵੀ ਕਈ ਵਾਰੀ ਲੜ ਪੈਂਦੇ ਆ। ਕਦੇ ਆਪਾਂ ਇਹ ਦੇਖਿਆ ਵੀ ਹਿੰਦੂ ਧਰਮ ਦੇ ਵਿੱਚ ਤੇ ਕੋਈ ਪਾਦਰੀ ਇਹ ਜਿਹੜੇ ਹੈਗੇ ਨੇ ਪੁਜਾਰੀ ਆਪਸ 'ਚ ਲੜਦੇ ਹੋਣ? ਆਪਾਂ ਕਦੇ ਦੇਖਿਆ ਵੀ ਭਾਈ ਪਾਦਰੀ ਆਪਸ ਦੇ ਵਿੱਚ ਲੜਦੇ ਹੋਣ ਆ ਜਿਹੜੇ ਇਹ ਕ੍ਰਿਸਚਨ ਭਾਈਚਾਰੇ ਵਾਲੇ, ਜਾਂ ਆਪਾਂ ਮੌਲਵੀ ਆਪਸ ਦੇ ਵਿੱਚ ਲੜਦੇ ਵੇਖੇ ਹੋਣ? ਇਹ ਸਾਡਾ ਹੀ ਹਰ ਵਾਰੀ ਕਲੇਸ਼ ਕਿਉਂ ਰਹਿੰਦਾ? ਤੇ ਅਸੀਂ ਹੀ ਏਕਤਾ ਦੀ ਗੱਲ ਕਹਿੰਦੇ ਵੀ ਸਾਨੂੰ RSS ਪਾੜ ਦਿੰਦੀ ਆ, ਸਾਨੂੰ ਏਜੰਸੀਆਂ ਐਂ ਕਰਦੀਆਂ। ਅਸਲ ਦੇ ਵਿੱਚ ਲੱਛਣ ਤਾਂ ਆਪਣੇ ਆਪ ਦੇ ਵੀ ਨਹੀਂ ਸਹੀ, ਕਿਉਂਕਿ ਆਪਾਂ ਨਾ ਤਾਂ ਚਾਰ ਬੰਦੇ ਕਿਤੇ ਇਕੱਠੇ ਹੋ ਸਕਦੇ ਆ, ਨਾ ਕਿਤੇ ਟਿਕਾ ਰੱਖਦੇ ਆ, ਨਾ ਕਿਸੇ ਦੇ ਉੱਤੇ ਭਰੋਸਾ ਰੱਖਦੇ ਆ। ਹਰ ਬੰਦੇ ਦੀ ਆਪਣੀ ਚੌਧਰ ਆ, ਹਰ ਬੰਦੇ ਦੀ ਆਪਣੀ ਲੰਬੜਦਾਰੀ ਆ। ਤੇ ਜਦੋਂ ਕੋਈ ਵੀ ਗੱਲ ਹੋ ਜਾਂਦੀ ਫਿਰ ਕਹਿਣਗੇ ਏਜੰਸੀਆਂ ਦੇ ਕਾਰੇ ਲੱਗਦੇ ਇਹ। ਪਹਿਲਾਂ ਤਾਂ ਆਪਾਂ ਨੂੰ ਆਪਦੇ ਕਾਰੇ ਠੀਕ ਕਰਨੇ ਚਾਹੀਦੇ ਆ ਤੇ ਅਗਲੀ ਗੱਲ ਤਾਂ ਫੇਰ ਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਤੇ ਟਹਿਣਾ ਸਾਹਿਬ, ਉਧਰ ਪਰ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਗੱਲ ਕਰਦੇ ਹਾਂ ਤੇ ਇੱਕ ਅਜੀਬ ਜਿਹੀ ਸਥਿਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੁਣ ਇਸ ਵੇਲੇ ਤਾਂ ਫਸਿਆ ਹੋਇਆ ਲੱਗਦਾ ਜੀ।
ਹਾਂ ਬਿਲਕੁਲ ਜੀ, ਦੇਖੋ ਅਕਾਲੀ ਦਲ ਅਜੀਬ ਸਥਿਤੀ ਵਿੱਚ ਤਾਂ ਕਰਕੇ ਫਸਿਆ ਕਿਉਂਕਿ ਅਕਾਲੀ ਦਲ ਤਾਂ ਇਹੀ ਗੱਲ ਕਹੀ ਜਾਂਦਾ, ਕਹਿੰਦਾ ਜੀ ਦੇਖੋ ਅਸੀਂ ਦੋ ਟੁੱਕ ਗੱਲ ਕਹਿੰਦੇ ਆ ਵੀ ਭਾਈ ਭਰਤੀ ਮੁਹਿੰਮ ਬੜੀ ਜ਼ਬਰਦਸਤ ਚੱਲੀ ਆ। ਇਹਨਾਂ ਦੇ ਵੱਲੋਂ ਜੋ ਪਹਿਲਾਂ ਐਲਾਨ ਕੀਤਾ ਗਿਆ ਸੀ ਉਹਦੇ ਮੁਤਾਬਕ ਤਾਂ ਆ ਜਿਹੜੇ 20 ਤਰੀਕ ਤੱਕ ਜਿਹੜੀ ਲੰਘੇ ਕੱਲ੍ਹ ਸੀਗੀ, 20 ਫਰਵਰੀ ਤੱਕ ਤਾਂ ਇਹ ਕਹਿੰਦੇ ਸੀ ਜੀ ਅਸੀਂ ਆਪਦੀ ਭਰਤੀ ਮੁਹਿੰਮ ਮੁਕੰਮਲ ਕਰ ਲੈਣੀ ਹੈ, ਇਹਨਾਂ ਨੇ ਤਾਂ ਇਹ ਗੱਲ ਕਹੀ ਸੀ। ਹੁਣ ਜੇ ਤਾਂ ਆਪਾਂ ਇਹਨਾਂ ਦੀ ਗੱਲ ਦੇਖੀਏ ਤਾਂ ਭਰਤੀ ਹੋ ਗਈ ਹੈ ਤੇ ਭਰਤੀ 30-35 ਲੱਖ ਬੰਦਿਆਂ ਦੀ ਹੋ ਗਈ ਹੈ। ਜੇ ਆਪਾਂ ਅਕਾਲੀ ਦਲ ਸੁਧਾਰ ਲਹਿਰ ਦੀ ਦੇਖੀਏ ਗੱਲ ਤੇ ਫਿਰ ਇਹਨਾਂ ਦੀ ਭਰਤੀ ਭੁਰਤੀ ਨੂੰ ਕਿਸੇ ਨੇ ਹੁੰਗਾਰਾ ਨਹੀਂ ਦਿੱਤਾ। ਫਿਰ ਜਿਹੜਾ ਦੂਜਾ ਪੱਖ ਇੱਕ ਹੋਰ ਮਹੱਤਵਪੂਰਨ ਆ ਜਾਂਦਾ, ਜੇ ਆਪਾਂ ਇਹਨਾਂ ਦੇ ਵੱਲ ਦੇਖੀਏ ਵੀ ਭਾਈ ਭਰਤੀ ਮੁਹਿੰਮ 35 ਲੱਖ ਹੋ ਗਈ, 30 ਲੱਖ ਹੋ ਗਈ, 25 ਲੱਖ ਹੋ ਗਈ, ਤੇ ਫਿਰ ਸਵਾਲ ਇਹ ਹੈ ਜੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤਾਂ ਉਹਨਾਂ ਨੂੰ 18 ਲੱਖ ਵੋਟ ਪਈ ਆ। ਪੂਰੇ Punjab ਦੇ ਵਿੱਚ ਸਾਰੇ ਉਮੀਦਵਾਰਾਂ ਨੂੰ ਮਿਲਾ ਕੇ ਜੇਕਰ ਦੇਖੀਏ ਤਾਂ ਇਹਨਾਂ ਨੂੰ 18 ਲੱਖ ਦੇ ਕਰੀਬ ਵੋਟ ਪਈ ਆ ਤੇ ਭਰਤੀ ਇਹਨਾਂ ਦੀ ਹੋ ਗਈ ਜੀ ਹੁਣ 35 ਲੱਖ, ਤੇ ਫਿਰ ਇਹਦੇ ਤੇ ਯਕੀਨ ਕੌਣ ਕਰੂਗਾ? ਜਿਨ੍ਹਾਂ ਦੇ ਰਾਹੀਂ ਭਰਤੀ ਕਰਨੀ ਸੀ ਉਹਨਾਂ ਨੂੰ ਇਹਨਾਂ ਨੇ ਪੁੱਛਿਆ ਨੀ ਗਾ, ਉਹ ਇਸ ਵੇਲੇ ਗੁੱਸੇ ਦੇ ਵਿੱਚ ਆ। ਨਾਲੇ ਇਹਨਾਂ ਨੇ ਭਰਤੀ ਸ਼ੁਰੂ ਕਰਨ ਦੇ ਵੇਲੇ ਤੇ ਇਗਨੋਰ ਕਿਹਨੂੰ ਕੀਤਾ? ਅਕਾਲ ਤਖਤ ਸਾਹਿਬ ਦੇ ਹੁਕਮ ਨੂੰ। ਤੇ ਜੇ ਆਪਾਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਟਿੱਚ ਜਾਣਦੇ ਹਾਂ ਤੇ ਇਹਦਾ ਮਤਲਬ ਇਹ ਹੈ ਜੀ ਕਿ ਫਿਰ ਭਾਈ ਸਾਨੂੰ ਕਿਸੇ ਦੀ ਲੋੜ ਹੀ ਨਹੀਂ ਜੀ, ਫਿਰ ਤਾਂ ਅਸੀਂ ਜਿਵੇਂ ਠੀਕ ਲੱਗਦਾ ਉਵੇਂ ਕਰਾਂਗੇ, ਸਾਨੂੰ ਆਹ ਸੂਟ ਕੀਤਾ ਆਹ ਕਰ ਲਿਆ, ਸਾਨੂੰ ਉਹ ਸੂਟ ਲੱਗਿਆ ਉਹ ਕਰ ਲਿਆ। ਸੋ ਗੱਲ ਕੁੱਲ ਮਿਲਾ ਕੇ ਇਹ ਹੈ ਜੀ ਕਿ ਇਸ ਵੇਲੇ ਬਹੁਤ ਸਾਰੇ ਭੰਬਲ ਭੂਸੇ ਆ ਅਕਾਲੀ ਦਲ ਦੇ ਮੂਹਰੇ, ਚੁਣੌਤੀਆਂ ਹੀ ਚੁਣੌਤੀਆਂ।
ਅਕਾਲੀ ਦਲ ਦੀਆਂ ਚੁਣੌਤੀਆਂ ਮੁੱਕਣ ਦੀ ਥਾਂ ਦੇ ਉੱਤੇ ਤੇ ਲਗਾਤਾਰ ਹੋਰ ਰੂਪਾਂ ਦੇ ਵਿੱਚ ਵੱਧ ਵੱਧ ਕੇ ਸਾਹਮਣੇ ਆ ਰਹੀਆਂ। ਇਹ ਖਤਮ ਨਹੀਂ ਹੋ ਰਹੀਆਂ, ਇਹ ਕਨਵਰਟ ਹੋ ਰਹੀਆਂ, ਇਹ ਤਬਦੀਲ ਹੋ ਰਹੀਆਂ ਵੀ ਹੋਰ ਰੂਪ ਦੇ ਵਿੱਚ। ਤੁਸੀਂ ਦੇਖੋ ਇਸ ਵੇਲੇ ਅਕਾਲੀ ਦਲ ਦੇ ਪ੍ਰਧਾਨ ਦਾ ਰੌਲਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਰੌਲਾ, ਜਥੇਦਾਰਾਂ ਦਾ ਰੌਲਾ, ਕਮੇਟੀ ਦਾ ਰੌਲਾ, ਤੇ ਹਰ ਪਾਸੇ ਤਾਂ ਰੌਲਾ, ਤੇ ਫਿਰ ਕਿਹੜੇ ਪਾਸੋਂ ਅਕਾਲੀ ਦਲ ਨੂੰ ਕਹੀਏ ਵੀ ਭਾਈ ਇੱਥੇ ਠੀਕ ਆ ਹੁਣ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕਹਿੰਦੇ ਕਿ ਇੱਕ ਬਹੁਤ ਹੀ ਜ਼ਿਆਦਾ ਦੁਖਦਾਇਕ ਖਬਰ ਜਿਹੜੀ ਉਹ ਵੀ ਸਾਹਮਣੇ ਆਈ ਹੈ ਵੀ ਕੱਲਰ ਖੇੜਾ ਪਿੰਡ ਹੈ, ਉੱਥੋਂ ਦੀ ਸਰਪੰਚ ਦੇ ਪਤੀ ਦੇ ਗੋਲੀ ਮਾਰ ਦਿੱਤੀ ਹੈ ਜੀ ਤੇ ਮੌਤ ਹੋ ਗਈ ਹੈ। ਕੀ ਕਾਰਨ ਹੈ ਸਾਰੇ ਦਾ?
ਬਿਲਕੁਲ ਜੀ ਬਿਲਕੁਲ। ਦੇਖੋ ਜੀ, ਕੱਲਰ ਖੇੜਾ ਪਿੰਡ ਦੇ ਵਿੱਚ ਨਾ ਇੱਥੇ ਗੋਲੀ ਮਾਰ ਕੇ ਤੇ ਮਾਰ ਦਿੱਤਾ ਗਿਆ, ਤੇ ਉੱਥੇ ਸਰਪੰਚਣੀ ਹੈ ਪੂਨਮ, ਤੇ ਉਹਦੇ ਘਰ ਵਾਲਾ ਜਿਹੜਾ 35 ਸਾਲਾ, ਤੇ ਉਹ ਪਿੰਡ ਦੇ ਵਿੱਚ ਹੀ ਇੱਕ ਪੰਚਾਇਤ ਹੋਈ ਸੀ, ਦੋ ਧਿਰਾਂ ਦਾ ਵਿਵਾਦ ਸੀਗਾ ਆਪਸ ਦੇ ਵਿੱਚ, ਉੱਥੇ ਪੰਚਾਇਤ ਹੋਈ ਸੀਗੀ। ਤੇ ਪੰਚਾਇਤ ਇਸ ਕਰਕੇ ਹੋਈ ਕਿ ਭਾਈ ਦੂਜੀ ਧਿਰ ਦੇ ਨਾਲ ਕੋਈ ਸਮਝੌਤਾ ਕਰਨਾ ਸੀ, ਜਾਂ ਜਿਵੇਂ ਪਿੰਡਾਂ ਦੇ ਵਿੱਚ ਪੰਚਾਇਤਾਂ ਹੁੰਦੀਆਂ ਹੀ ਆ, ਕਹਿੰਦੇ ਆ ਵੀ ਕੋਈ ਨਾਲੇ ਦੇ ਬਾਬਤ ਸੀਗੀ ਜੀ, ਗੰਦੇ ਨਾਲੇ ਦੇ ਬਾਬਤ ਸ਼ਾਇਦ ਕੋਈ ਇੱਦਾਂ ਦੀ ਗੱਲ ਸੀਗੀ। ਲਓ ਜੀ, ਉੱਥੇ ਕਹਿੰਦੇ ਵੀ ਮਾਹੌਲ ਤਲਖ ਹੋ ਗਿਆ ਕਿਸੇ ਕਾਰਨ ਕਰਕੇ, ਤੇ ਜਿਹੜੀ ਦੂਜੀ ਧਿਰ ਆ ਤੇ ਉਹਦੇ ਵਿੱਚ ਇੱਕ ਬੰਦਾ ਆਮ ਆਦਮੀ ਪਾਰਟੀ ਦਾ ਸਮਰਥਕ, ਉਹਨੇ ਆਪਣੇ ਰਿਵਾਲਵਰ ਦੇ ਨਾਲ ਗੋਲੀ ਚਲਾਤੀ ਤੇ ਸਰਪੰਚਣੀ ਦੇ ਘਰ ਵਾਲੇ ਦੀ ਮੌਤ ਹੋ ਗਈ ਆ ਹਸਪਤਾਲ ਦੇ ਵਿੱਚ। ਹੁਣ ਤੁਸੀਂ ਦੇਖੋ ਵੀ ਭਾਈ ਹਾਲਾਤ ਕੀ ਬਣੇ ਪਏ ਆ। ਜਾਂ ਤਾਂ ਆਪਾਂ ਇਹਨੂੰ ਇਹ ਗੱਲ ਕਹਿ ਦਈਏ ਵੀ ਭਾਈ ਦੋ ਬੰਦੇ ਲੜ ਪਏ ਤੇ ਆਹ ਕੁਝ ਹੋ ਹੀ ਜਾਂਦਾ ਹੁੰਦਾ, ਤੇ ਜਾਂ ਆਪਾਂ ਇਹ ਗੱਲ ਕਹੀਏ ਵੀ ਲੋਕਾਂ ਦੇ ਮਨ ਦੇ ਵਿੱਚ, ਪਿੰਡ ਦੇ ਬੰਦੇ ਦੇ ਮਨ ਦੇ ਵਿੱਚ ਪਿੰਡ ਦੇ ਪ੍ਰਤੀ ਇੱਕ ਪੈਸੇ ਦਾ ਕੋਈ ਡਰ ਨਹੀਂ ਗਾ, ਕੋਈ ਇੱਕ ਪੈਸੇ ਦੀ ਭਾਵਨਾ ਨਹੀਂ ਗੀ ਵੀ ਭਾਈ ਯਾਰ ਅਸੀਂ ਇੱਕੋ ਪਿੰਡ ਦੇ ਹਾਂ, ਕੋਈ ਮਾੜੀ ਮੋਟੀ ਸਤਿਕਾਰ ਦੀ ਭਾਵਨਾ ਹੋਵੇ। ਹਰ ਬੰਦਾ ਫੁਕਰਾ ਬਣਿਆ ਪਿਆ, ਆਪਦੇ ਤਰੀਕੇ ਨਾਲ ਜਿਉਣ ਦੀ ਕੋਸ਼ਿਸ਼ ਕਰਦਾ, ਕਿਸੇ ਦੀ ਕੋਈ ਜ਼ਿੰਮੇਵਾਰੀ ਦੀ ਸਮਾਜ ਦੇ ਪ੍ਰਤੀ ਕੋਈ ਠਰਮੇ ਦੇ ਵਿੱਚ ਤਹਿਜ਼ੀਬ ਦੇ ਵਿੱਚ ਰਹਿਣਾ ਨਹੀਂ ਠੀਕ ਸਮਝਦਾ। ਸੋ ਹੁਣ ਪਤਾ ਲੱਗਾ ਜੀ ਪੁਲਿਸ ਕਾਰਵਾਈ ਕਰੂਗੀ। ਜਿਹੜੀ ਇਹ ਸਰਪੰਚਣੀ ਦੇ ਘਰ ਵਾਲੇ ਦੀ ਮੌਤ ਹੋਈ ਆ, ਉਹਨਾਂ ਦੇ ਘਰੇ ਲੰਘੀ ਰਾਤ ਨੂੰ ਵਿਆਹ ਵੀ ਸੀਗਾ, ਯਾਨੀ ਕਿ ਜਿਸ ਦਿਨ ਬੰਦਾ ਮਾਰਿਆ ਉਹਦੇ ਭਤੀਜੇ ਦਾ ਵਿਆਹ ਉਸੇ ਰਾਤ ਨੂੰ ਸੀਗਾ। ਤੇ ਇਹ ਹਾਲਾਤ ਆ ਭਾਈ ਸਾਡੇ, ਇਸ ਥਾਂ ਦੇ ਉੱਤੇ ਅਸੀਂ ਜ਼ਿਹਨੀ ਤੌਰ ਦੇ ਉੱਤੇ ਪਹੁੰਚ ਚੁੱਕੇ ਹਾਂ ਵੀ ਪਿੰਡ ਦੇ ਵਿੱਚ ਗੋਲੀ ਚੱਲ ਗਈ, ਚੌਂਕ 'ਚ ਗੋਲੀ ਚੱਲ ਗਈ, ਸ਼ਹਿਰ 'ਚ ਗੋਲੀ ਚੱਲ ਗਈ, ਬਸ ਆਹ ਕੁਝ ਹੋਈ ਜਾਂਦਾ ਜੀ।
ਜੀ ਟਹਿਣਾ ਸਾਹਿਬ, ਕਿਸਾਨੀ ਦੀ ਗੱਲ ਕਰਦੇ ਹਾਂ ਜੀ। ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਕਿਸਾਨਾਂ ਨੂੰ ਏਕਤਾ ਦਾ ਸੁਨੇਹਾ ਦਿੱਤਾ ਹੈ ਜੀ।
ਹਾਂ ਬਿਲਕੁਲ ਜੀ, ਜਦੋਂ ਆਪਾਂ ਆਹ ਖਬਰਾਂ ਦੀ ਸਾਂਝ ਪਾ ਰਹੇ ਹਾਂ ਨਾ, ਤੇ ਕੱਲ੍ਹ ਨੂੰ ਕੁਝ ਘੰਟਿਆਂ ਬਾਅਦ, ਯਾਨੀ ਕਿ ਅੱਜ ਆਪਾਂ 21 ਤਰੀਕ ਨੂੰ ਇਹਨਾਂ ਗੱਲਾਂ ਨੂੰ ਸਾਂਝਾ ਕਰ ਰਹੇ ਹਾਂ, ਤੇ 22 ਤਰੀਕ ਨੂੰ ਯਾਨੀ ਕਿ ਭਲਕ ਨੂੰ ਇੱਕ ਮਹੱਤਵਪੂਰਨ ਮੀਟਿੰਗ ਆ ਜਿਹੜੀ ਉਹ ਹੋਣੀ ਹੈ। ਮੀਟਿੰਗ ਹੋਣੀ ਹੈ ਜੀ ਚੰਡੀਗੜ੍ਹ ਦੇ ਵਿੱਚ, ਕੇਂਦਰ ਦੇ ਮੰਤਰੀਆਂ ਦੇ ਨਾਲ ਕਿਸਾਨਾਂ ਦੀ ਇੱਕ ਵਾਰ ਫੇਰ ਮੀਟਿੰਗ ਹੋਣੀ ਹੈ। ਪਿਛਲੀ ਵਾਰੀ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ ਸਿੱਟਾ ਕੋਈ ਨਹੀਂ ਨਿਕਲਿਆ ਸੀ, ਕਿਉਂਕਿ ਪ੍ਰਹਲਾਦ ਜੋਸ਼ੀ ਕੇਂਦਰੀ ਮੰਤਰੀ ਪਹੁੰਚੇ ਸੀ। ਉਸ ਦਿਨ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨਹੀਂ ਸੀ ਆਏ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਵਿਆਹ ਸਮਾਗਮ ਸੀ, ਉਹ ਉਧਰਲੇ ਪਾਸੇ ਬਿਜ਼ੀ ਸੀਗੇ।
ਹੁਣ ਜਿਹੜੀ ਕੱਲ੍ਹ ਨੂੰ ਮੀਟਿੰਗ ਹੋਣੀ ਹੈ ਕੇਂਦਰ ਦੇ ਮੰਤਰੀਆਂ ਦੀ ਕਿਸਾਨਾਂ ਨਾਲ, ਇਹਦੇ ਵਿੱਚ ਪਤਾ ਲੱਗਾ ਜੀ ਸ਼ਿਵਰਾਜ ਸਿੰਘ ਚੌਹਾਨ ਹੋਰੀ ਵੀ ਪਹੁੰਚ ਰਹੇ ਆ। ਸ਼ਿਵਰਾਜ ਸਿੰਘ ਚੌਹਾਨ ਖੇਤੀਬਾੜੀ ਮੰਤਰੀ ਹੈ ਕੇਂਦਰ ਦੇ, ਉਹਨਾਂ ਦੇ ਵੱਲੋਂ ਇੱਥੇ ਪਹੁੰਚਿਆ ਜਾਣਾ। ਉਸ ਤੋਂ ਅਗਲੀ ਗੱਲ ਇਹ ਜੀ ਕਿ ਡੱਲੇਵਾਲ ਸਾਹਿਬ ਨੇ ਇੱਕ ਵੀਡੀਓ ਬਣਾ ਕੇ ਸੁਨੇਹਾ ਜਾਰੀ ਕੀਤਾ ਕਿ ਕਿਰਪਾ ਕਰਕੇ ਸਾਰੇ ਹੀ ਏਕੇ ਦੇ ਵਿੱਚ ਆਓ ਤੇ ਆਪਾਂ ਕਿਸਾਨੀ ਮਸਲਿਆਂ ਦੇ ਹੱਲ ਤੱਕ ਪਹੁੰਚੀਏ, ਆਪਾਂ ਸਰਕਾਰ ਤੱਕ ਮਸਲੇ ਹੱਲ ਕਰਵਾਉਣ ਦੇ ਲਈ ਦਬਾਅ ਬਣਾਈਏ, ਆਪਣਾ ਦਬਾਅ ਬਣਾ ਕੇ ਉਹਨਾਂ ਦੇ ਕੋਲੋਂ ਮਸਲੇ ਹੱਲ ਕਰਵਾਏ ਜਾਣ। ਸੋ ਦੇਖੋ ਜੀ, ਏਕਾ ਹੋਣਾ ਤਾਂ ਚਾਹੀਦਾ। ਏਕਾ ਹੋਣ ਦੀਆਂ ਕਈ ਵਾਰੀ ਖਬਰਾਂ ਵੀ ਆਈਆਂ ਵੀ ਭਾਈ ਹੁਣ ਚਾਹੁੰਦਿਆਂ ਨਾ ਚਾਹੁੰਦਿਆਂ ਇੱਕ ਹੋਣ ਵੱਲ ਵੱਧ ਰਹੇ ਆ। ਕਦੇ ਕੋਈ ਟੁੱਚਰ ਫਸ ਜਾਂਦੀ ਆ, ਕਦੇ ਕਿਸੇ ਦੀ ਕੋਈ ਗੱਲ ਸਾਹਮਣੇ ਆ ਜਾਂਦੀ, ਕਦੇ ਕਿਸੇ ਦੀ ਗੱਲ ਸਾਹਮਣੇ ਆ ਜਾਂਦੀ ਆ, ਕਈ ਤਰ੍ਹਾਂ ਦੇ ਰੌਲੇ ਰੱਪੇ ਰਹਿ ਜਾਂਦੇ ਆ। ਪਰ ਕੁੱਲ ਮਿਲਾ ਕੇ 100 ਹੱਥ ਰੱਸਾ ਸਿਰੇ ਤੇ ਗੰਢ। ਕੱਲ੍ਹ ਦੀ ਮੀਟਿੰਗ ਦੇ ਵੱਲ ਸਭ ਦਾ ਧਿਆਨ ਟਿਕਿਆ ਹੋਇਆ ਵੀ ਮੀਟਿੰਗ ਦੇ ਵਿੱਚੋਂ ਨਿਕਲਦਾ ਕੀ ਆ। ਕੱਲ੍ਹ ਦੀ ਮੀਟਿੰਗ ਦੇ ਵਿੱਚੋਂ ਪਤਾ ਲੱਗੂਗਾ ਵੀ ਭਾਈ ਆਹ ਗੱਲ ਤਾਂ ਇੱਧਰਲੇ ਪਾਸੇ ਨੂੰ ਮੁੜ ਗਈ। ਹਾਲਾਂਕਿ ਮੈਨੂੰ ਇਹ ਲੱਗਦਾ ਵੀ ਕੱਲ੍ਹ ਦੀ ਮੀਟਿੰਗ ਦੇ ਵਿੱਚ ਵੀ ਸਭ ਕੁਝ ਫਾਈਨਲ ਨਹੀਂ ਹੋਣਾਗਾ, ਕਿਉਂਕਿ ਮਸਲੇ ਬਹੁਤ ਵੱਡੇ ਆ। ਤੇ ਜੇ ਆਪਾਂ ਇਹ ਗੱਲ ਕਹੀਏ ਵੀ ਭਾਈ ਕੱਲ੍ਹ ਨੂੰ ਸਾਰੇ ਹੱਲ ਹੋ ਜਾਣੇ ਆ, ਇੱਦਾਂ ਦੀ ਮੈਨੂੰ ਆਸ ਨਹੀਂ ਹੈਗੀ, ਪਰ ਫਿਰ ਵੀ ਲੱਗ ਜੂ ਪਤਾ, ਕੁਝ ਘੰਟਿਆਂ ਦੀ ਗੱਲ ਬਾਕੀ ਆ। ਜਿਹੜਾ ਹੁਣ MSP ਦਾ ਮੁੱਦਾ ਤੇ ਬਾਕੀ ਹੋਰ ਮੁੱਦੇ ਆ, ਉਹਨਾਂ ਦੇ ਉੱਤੇ ਇੰਨੀ ਛੇਤੀ ਸਹਿਮਤੀ ਮੇਰਾ ਖਿਆਲ ਆ, ਮੈਨੂੰ ਲੱਗਦਾ ਵੀ ਨਹੀਂ ਬਣ ਸਕਦੀ, ਪਰ ਕੱਲ੍ਹ ਨੂੰ ਸਾਰੀ ਕਹਾਣੀ ਸਾਹਮਣੇ ਆ ਜਾਣੀ ਹੈ।
ਜੀ, ਤੇ ਟਹਿਣਾ ਸਾਹਿਬ, Punjab 'ਚ ਕਹਿੰਦੇ ਕਿ ਮੀਂਹ ਬਹੁਤ ਪੈ ਗਿਆ ਤੇ ਗੜੇ ਪਏ ਨੇ ਕਈ ਥਾਵਾਂ ਤੇ ਜੀ।
ਬਿਲਕੁਲ ਜੀ ਬਿਲਕੁਲ, ਗੜੇ ਬੇਹੱਦ ਪਏ ਆ। ਬਿਆਸ ਵੱਲ ਕਰ ਲਓ ਗੱਲ, ਬਹੁਤ ਗੜੇ ਪਏ ਆ। jalandhar ਦੇ ਵਿੱਚ ਬੜੇ ਗੜੇ ਪਏ ਆ, ਸ਼ੁਤਰਾਣਾ ਖੇਤਰ ਦੇ ਵੱਲ ਬਹੁਤ ਗੜੇ ਪਏ ਆ, Punjab ਦੇ ਕਈ ਹੋਰ ਹਿੱਸਿਆਂ ਦੇ ਵਿੱਚ ਬੇਹੱਦ ਗੜੇ ਪਏ ਆ ਲੰਘੇ ਕੱਲ੍ਹ। ਤੇ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੀਂਹ ਵੀ ਬਹੁਤ ਪੈ ਗਿਆ। ਮੀਂਹ ਚਲੋ ਪੈ ਗਿਆ, ਕਣਕ ਦੀ ਫਸਲ ਜਿਹੜੀ ਇਕੱਲੇ ਮੀਂਹ ਨਾਲ ਤਾਂ ਠੀਕ ਆ, ਪਰ ਗੜਿਆਂ ਦੇ ਨਾਲ ਸਬਜ਼ੀਆਂ ਤੇ ਕਣਕ ਕਾਫੀ ਪ੍ਰਭਾਵਿਤ ਹੋਈ ਆ। ਦੂਜੀ ਮਹੱਤਵਪੂਰਨ ਗੱਲ ਇਹ ਵੀ Punjab ਦੇ ਵਿੱਚ ਥੋੜ੍ਹੀ ਜਿਹੀ ਮਾਮੂਲੀ ਜਿਹੀ ਠੰਡਕ ਜਿਹੀ ਹੋਈ ਆ, ਕੋਈ ਬਾਹਲੀ ਨਹੀਂ ਹੋਈ, ਪਰ ਇਹ ਆ ਵੀ ਮੌਸਮ ਵਿਭਾਗ ਨੇ ਕਿਹਾ ਵੀ ਆਉਂਦੇ 48 ਘੰਟਿਆਂ ਦੇ ਵਿੱਚ Punjab ਦੇ ਵੱਖ-ਵੱਖ ਹੋਰ ਥਾਵਾਂ ਦੇ ਉੱਤੇ ਵੀ ਕਾਫੀ ਮੀਂਹ ਪੈਣ ਦੀ ਸੰਭਾਵਨਾ ਹੈਗੀ ਆ। ਸੋ Punjab ਦੇ ਵਿੱਚ ਮੌਸਮ ਵਿਭਾਗ ਦੇ ਕਹੇ ਦੇ ਮੁਤਾਬਕ ਮੀਂਹ ਪਿਆ, ਗੜੇ ਪਏ ਆ, ਕਈ ਥਾਵਾਂ ਤੇ ਕਹਿੰਦੇ ਵੀ ਫਸਲਾਂ ਦਾ ਨੁਕਸਾਨ ਵੀ ਹੋਇਆ, ਇਹ ਵੇਰਵਾ ਸਾਹਮਣੇ ਆਇਆ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।